ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਨੰਗਲ ਦੇ ਰਾਜਨਗਰ ਨੂੰ ਅੱਡਾ ਮਾਰਕੀਟ ਨਾਲ ਜੋੜਨ ਵਾਲੇ ਰਸਤੇ ਤੇ ਬਣੀ ਹੋਈ ਇੱਕ ਪੁਲੀ ਨਾਲ ਲੱਗਦੀ ਜ਼ਮੀਨ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਧਸਦੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਰਾਹਗੀਰ ਤੇ ਵਾਹਨ ਚਾਲਕ ਲਗਾਤਾਰ ਪਰੇਸ਼ਾਨ ਹੋ ਰਹੇ ਸਨ। ਅੱਜ ਇਸ ਸਮੱਸਿਆ ਦਾ ਸਥਾਈ ਹੱਲ ਕਰਨ ਲਈ ਨੰਗਲ ਨਗਰ ਕੌਂਸਲ ਦੀ ਟੀਮ ਵੱਲੋਂ ਉਕਤ ਜਗ੍ਹਾ ਦੀ ਖੁਦਾਈ ਸ਼ੁਰੂ ਕਰ ਦਿੱਤੀ ਗਈ ਤੇ ਨਗਰ ਕੌਂਸਲ ਨੰਗਲ ਦੇ ਚੇਅਰਮੈਨ ਸੰਜੇ ਸਾਹਨੀ ਨੇ ਕਿਹਾ ਕਿ ਪੁਲ ਦੇ ਨਾਲ ਲੱਗਦੀ ਜ਼ਮੀਨ ਲਗਾਤਾਰ ਧਸਦੀ ਜਾ ਰਹੀ ਸੀ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਸੀ। ਉਹਨਾਂ ਕਿਹਾ ਕਿ ਅੱਜ ਇਸ ਦੀ ਖੁਦਾਈ ਕੀਤੀ ਜਾ ਰਹੀ ਹੈ ਤੇ ਦੋ ਤਿੰਨ ਦਿਨ ਵਿੱਚ ਇਸ ਸਮੱਸਿਆ ਦਾ ਸਥਾਈ ਹੱਲ ਕਰਵਾ ਦਿੱਤਾ ਜਾਵੇਗਾ, ਤਾਂ ਜੋ ਇੱਥੋਂ ਗੁਜ਼ਰਨ ਵਾਲੇ ਲੋਕਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਮਹੱਲਾ ਰਾਜਨਗਰ ਨਿਵਾਸੀ ਰਾਮ ਕੁਮਾਰ ਨੇ ਕੀ ਕਿਹਾ, ਪਹਿਲਾਂ ਇਹ ਸੁਣੋ ਤੇ ਉਪਰੰਤ ਨੰਗਲ ਨਗਰ ਕੌਂਸਲ ਦੇ ਚੇਅਰਮੈਨ ਸੰਜੇ ਸਾਹਨੀ ਵੱਲੋਂ ਇਸ ਮੁੱਦੇ ਤੇ ਕੀ ਕੁਝ ਕਿਹਾ ਗਿਆ, ਉਹ ਵੀ ਸੁਣੋ।
ਅਸੀਂ ਆਪਣੇ ਸੰਜੇ ਸਾਹਨੀ ਜੀ ਨੂੰ ਕੀਤਾ ਸੀ, ਕੌਂਸਲ ਵਾਲਿਆਂ ਨੂੰ, ਵੀ ਜੀ ਇਹ ਕੰਮ ਛੇਤੀ ਸ਼ੁਰੂ ਕੀਤਾ ਜਾਵੇ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ। ਕੰਮ ਸ਼ੁਰੂ ਹੋ ਗਿਆ, ਬਹੁਤ ਆਪਣੀ ਵਧੀਆ ਗੱਲ ਹੈਗੀ ਹੈ। ਹੁਣ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਚੰਗੀ ਤਰ੍ਹਾਂ ਕਰਕੇ ਇਹਨੂੰ ਚੰਗਾ ਮਟੀਰੀਅਲ ਲਾ ਕੇ ਬਣਾਉਣ ਤਾਂ ਕਿ ਅੱਗੇ ਨੂੰ ਇਹ ਬੈਠੇ ਨਾ।
ਇਹ ਬਹੁਤ ਦੇਰ ਤੋਂ ਜਿਹੜੀ ਹੈਗੀ ਇੱਥੇ ਸਮੱਸਿਆ ਆ ਰਹੀ ਸੀਗੀ, ਜਿਹੜਾ ਕਿ ਇੱਥੇ ਪੁਲੀ ਰੋਜ਼ ਬੈਠ ਜਾਂਦੀ ਸੀ ਹਰ ਦੂਜੇ ਚੌਥੇ ਦਿਨ। ਅਤੇ ਅਸੀਂ ਪਿਛਲੇ ਦਿਨੇ ਦੇ ਵਿੱਚ ਪੰਡਿਤ ਰਾਮ ਕੁਮਾਰ ਜੀ ਹੋਣੀ, ਹੋਰ ਸਾਰੇ ਇੱਥੇ ਦੇ ਰਾਜਨਗਰ ਵਾਲੇ ਬੰਦਿਆਂ ਨੇ ਦੱਸਿਆ ਵੀ ਇਹ ਕਾਰਨ ਹੈ। ਅਸੀਂ ਪਿਛਲੇ ਦਿਨੀ ਜਿਹੜੀ ਇਹਦੇ ਸਾਹਮਣੇ ਪੁਲੀ ਹੈ ਉਹ ਵੀ ਬਣਵਾਈ ਹੈ ਅਤੇ ਅੱਜ ਕੰਮ ਚਾਲੂ ਕਰਤਾ ਇਹਦਾ ਵੀ, ਇਹਦੇ ਵੀ ਥੋੜ੍ਹੇ ਦਿਨ 'ਚ, ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਠੀਕ ਹੋ ਜਾਏਗੀ। ਧੰਨਵਾਦ।